ਸਤਿ ਸ੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ 'ਚ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਬਾਜ ਦੀ ਥੋੜ੍ਹੀ ਜਿਹੀ ਜਿੱਦਾਂ ਮੋਡੀਫਾਈ ਜਿਹੀ ਕੀਤੀ ਸੀ, ਫੋਟੋਆਂ ਫੋਟੋਆਂ ਲਾਈਆਂ ਸੀਗੀਆਂ, ਥੋੜ੍ਹਾ ਲਿਖਾਇਆ ਸੀਗਾ। ਇੱਕ ਤਾਂ ਤੁਹਾਨੂੰ ਸਾਹਮਣੇ ਨਜ਼ਰ ਆਉਂਦਾ ਦੋਨੇ ਚੀਜ਼ਾਂ। ਇੱਕ ਤਾਂ ਆਪਾਂ ਇਹਦੇ ਮੂਹਰੇ ਬੁੱਲ ਲਾਤਾ, ਇਹਨੂੰ ਸਾਨ੍ਹ ਦੀ ਫੋਟੋ ਲਾਤੀ ਆ। ਇੱਕ ਮੂਹਰੇ ਆਪਣੇ ਜਿਹੜੇ ਹੇਟਰ ਆ ਜਲਦੇ ਦੇਖ ਦੇਖ, ਉਹਨਾਂ ਲਈ ਵੀ ਉਂਗਲ ਲਾਈ ਆ। ਹੈਂ। ਦੂਜਾ ਆਪਾਂ ਇੱਧਰ ਹੌਲੀ ਹੌਲੀ ਤੁਹਾਨੂੰ ਦਿਖਾਉਣਾ ਮੈਂ ਅੱਗੇ ਜਾ ਕੇ। ਆਹ ਬਾਕੀ ਦੇਖੋ ਇੱਧਰ ਕਿਵੇਂ ਆ। ਤਾਂ ਇੱਧਰੋਂ ਆਪਾਂ ਮਹਿੰਦਰਾ ਲਿਖਾਤਾ ਆ 595, ਹਨਾ। ਬਾਕੀ ਦੇਖੋ ਤਾਂ ਕਿਵੇਂ ਘੈਂਟ ਲੱਗਦਾ। ਇੱਧਰ ਬਾਈ ਦੀ ਨਾਲ ਫੋਟੋ ਲਾਤੀ ਆ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਇੱਧਰ ਆਪਣਾ ਬਾਈ ਦੀ ਫੋਟੋ ਟੈਂਕੀ ਤੇ ਲਾਈ ਆ, ਥੋੜ੍ਹਾ ਜਿਹਾ ਲਿਖਾਵਟ ਜਿਹੀ ਕਰਾਉਣੀ ਆ, ਉਹ ਦੇਖਦੇ ਆ, ਕਰਾ ਦਿਆਂਗੇ ਨਾਲ। ਇੱਧਰਲੀ ਸਾਈਡ, ਦੂਜੀ ਸਾਈਡ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਆਪਣਾ ਸ਼ੇਰੂ, ਸ਼ੇਰੂ, ਓਏ ਸ਼ੇਰੇ। ਇੱਧਰ ਵੀ ਆਪਾਂ ਐਵੇਂ ਹੀ ਸਾਈਡ ਤੇ ਲਿਖਾ ਦਿੱਤਾ, ਤਾਂ ਬਾਜ ਦੇ ਉੱਪਰ ਲਿਖਾ ਦਿੱਤਾ ਇਹਦੇ ਨਾਲ ਮਹਿੰਦਰਾ, ਕਿਉਂਕਿ ਹਰੇਕ ਕਹਿੰਦਾ ਹੀ ਕਾਹਦਾ ਕਿਹੜਾ ਇੰਜਣ ਹੈ, ਕਿਹੜਾ ਇੰਜਣ ਹੈ, ਇਸ ਕਰਕੇ ਫਿਰ ਮੈਂ ਕਿਹਾ ਲਿਖਾ ਹੀ ਦਿੰਨੇ ਆ ਉੱਪਰ, ਪਤਾ ਲੱਗ ਜਾਂਦਾ ਅਗਲੇ ਨੂੰ। ਤਾਂ ਇੱਧਰ ਬਾਈ ਦੀ ਨਾਲ ਫੋਟੋ ਆਪਾਂ ਦੂਜੀ ਲਾਈ ਆ। ਜ਼ਿਆਦਾਤਰ ਸਾਰਿਆਂ ਨੂੰ ਆਹ ਬਾਈ ਦੀ ਜਿਹੜੀ ਮੁੱਛ ਮਰੋੜਦਾ ਆ, ਉਹਦੀ ਫੋਟੋ ਵਧੀਆ ਲੱਗਦੀ ਆ। ਤੇ ਬਾਕੀ ਤੁਸੀਂ ਜ਼ਰੂਰ ਕਰਿਓ ਕਮੈਂਟ ਵੀ ਕਿਹੜੀ ਵਧੀਆ ਲੱਗਦੀ ਆ, ਠੀਕ ਨੀ? ਆਪਾਂ ਉਹੀ ਰੱਖ ਲਾਂਗੇ, ਜਾਂ ਪਰਲੀ ਵਧੀਆ ਲੱਗਦੀ ਆ ਦੇਖ ਆਹ ਵਾਲੀ, ਜਾਂ ਆਪਾਂ ਨੂੰ ਉਹ ਵਾਲੀ ਵਧੀਆ ਲੱਗਦੀ ਆ। ਦੋਵਾਂ 'ਚ ਦੱਸ ਦਿਓ, ਜੇ ਦੋ ਹੀ ਵਧੀਆ ਲੱਗਦੀਆਂ ਤਾਂ ਫਿਰ ਦੋਨੇ ਹੀ ਰਹਿਣ ਦਾਂਗੇ ਇਹੀ। ਇੱਧਰ ਮੈਕ ਵੀ ਚਮਕਦੇ ਆ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀ ਆਪਾਂ ਨੂੰ ਫੋਟੋ ਰੱਖਣੀ ਚਾਹੀਦੀ ਹੈ, ਤੇ ਦੋਨੇ ਹੀ ਰੱਖਣੀਆਂ ਚਾਹੀਦੀਆਂ, ਜਾਂ ਇਹ ਕੋਈ ਆਹ ਵਾਲੀ ਦੋਨੇ ਪਾਸੇ ਲਾ ਦੇਣੀ ਚਾਹੀਦੀ, ਜਾਂ ਉਹ ਵਾਲੀ ਦੋਨੇ ਪਾਸੇ ਲਾ ਦੇਣੀ ਚਾਹੀਦੀ ਹੈ। ਆਹ ਜ਼ਿਆਦਾ ਉੱਠਦੀ ਆ ਕਿਉਂਕਿ ਉੱਪਰ ਬੰਨ੍ਹੀ ਆ ਪੱਗ, ਤਾਂ ਕਰਕੇ ਸੋਹਣੀ ਲੱਗਦੀ ਆ ਉੱਪਰ। ਬਾਕੀ ਦੋਨੇ ਹੀ ਸੋਹਣੀਆਂ ਫੋਟੋਆਂ ਤਾਂ। ਬਾਕੀ ਆਪਣੇ ਤੁਹਾਨੂੰ ਦਿਖਾ ਦਿੰਦੇ ਆ ਟਰੈਕਟਰ ਤੇ ਕੀ ਕੀ ਲਵਾਇਆ ਆਪਾਂ ਜੁਗਾੜਮੈਂਟ। ਇੱਧਰ ਥੱਲੇ ਵੀ ਲਾਇਆ ਹੋਇਆ ਆਪਣੇ ਥੱਲੇ ਇੱਕ ਆਪਾਂ ਲਾਤਾ ਸੀਗਾ ਇਹਦੇ ਆਪਣਾ ਜਿਹੜਾ ਕਚਰਾ ਕੁਚਰਾ ਵੀ ਤੇਲ ਦੇ ਵਿੱਚ ਜਾਵੇ ਨਾ ਮੂਹਰੇ ਪੰਪ ਦੇ, ਹਨਾ। ਤੁਸੀਂ ਕਹਿੰਦੇ ਹੋਵੋਗੇ ਆਹ ਨਾਲ ਕੀ ਲੱਗੀ ਹੈ? ਇਹ ਮੋਟਰ ਲੱਗੀ ਆ, ਆਪਾਂ ਲਵਾਈ ਸੀਗੀ ਮਿਸਤਰੀ ਤੋਂ ਵੀ ਕਦੀ ਹਵਾ ਹੁਵਾ ਲੈ ਜਾਏ ਤਾਂ ਵੀ ਛੇਤੀ ਇੱਕਦਮ ਤੇਲ ਨਾ ਘਟੇ, ਵੀ ਜਿੰਨਾ ਵੀ ਟੈਂਕੀ 'ਚੋਂ ਖਿੱਚ ਕੇ ਗਾਂਹ ਦੇਈ ਜਾਵੇ ਪੰਪ ਨੂੰ, ਵੀ ਜਿਹੜਾ ਮਾੜਾ ਮੋਟਾ ਬੰਦੇ ਨੂੰ ਪਤਾ ਲੱਗੇ ਤਾਂ ਬੰਦ ਕਰ ਲੈਂਦਾ। ਇੱਧਰ ਇਹ ਸੁੱਚ 'ਤੇ ਹੀ ਆਪਣਾ ਇਹ ਕਰੰਟ 'ਤੇ ਬੰਦ ਹੁੰਦਾ ਨਾ ਸੁੱਚ ਤੋਂ, ਇਹ ਰੋਟਰੀ ਪੰਪ ਆ ਜਾਂਦਾ ਇਹਦਾ। ਤਾਂ ਬਾਕੀ ਕਈ ਕਹਿੰਦੇ ਆ ਰੋਟਰੀ ਪੰਪ ਵਧੀਆ, ਕੋਈ ਕਹਿੰਦਾ ਵਧੀਆ ਨਹੀਂ ਗਾ, ਪਰ ਆਪਾਂ ਨੂੰ ਤਾਂ ਵਧੀਆ ਲੱਗਾ ਜਿੱਦਾਂ ਵੀ, ਕਿਉਂਕਿ ਜ਼ੋਰ ਬਹੁਤ ਮਾਰਦਾ ਟਰੈਕਟਰ, ਵਧੀਆ ਮਾਰਦਾ ਜ਼ੋਰ ਇਹਨਾਂ ਨਾਲ। ਥੋੜ੍ਹੀ ਜਿਹੀ ਸੰਭਾਲ ਰੱਖਣੀ ਪੈਂਦੀ ਹੈ, ਇੱਦਾਂ ਨਹੀਂ ਗਾ ਵੀ ਤੇਲ ਜੋ ਗੰਦਾ ਮੰਦਾ ਜਾਂ ਜੋ ਵੀ ਜਿੱਦਾਂ ਮਿੱਟੀ ਘੱਟੇ ਵਾਲਾ ਜਾਂ ਕਿੱਦਾਂ ਵੀ ਆ ਨਾ ਪਾ ਦੇ, ਉਹ ਫੇਰ ਕੰਮ ਖਰਾਬ ਹੁੰਦਾ ਜ਼ਿਆਦਾ। ਪਰ ਸਾਨੂੰ ਤਾਂ ਵਧੀਆ ਲੱਗਾ, ਟਰੈਕਟਰ ਦੀ ਆਵਾਜ਼ ਬਹੁਤ ਸੋਹਣੀ ਆ ਬਣਦੀ ਇਹਨਾਂ।
ਮੁੰਡਾ ਮਾਰਨ ਲੱਗਾ ਪਾਲਿਸ਼, ਕਹਿੰਦਾ ਝੰਡ ਕੱਢ ਦੇਣੀ ਝੰਡ। ਆਹ ਮੈਨੂੰ ਜ਼ਿਆਦਾ ਵਧੀਆ ਲੱਗੀ ਕਿਹੜੀ ਮੁੱਛ ਖੜਮੀ।
ਉੱਧਰਲੀ ਥੋੜ੍ਹੀ ਜਿਹੀ ਉਹ ਕਾਲੀ ਚ ਆ ਨਾ, ਥੋੜ੍ਹੀ ਜਿਹੀ ਇੱਕੋ ਰੰਗੀਆਂ ਲੈ ਆਉਣੀਆਂ ਮੈਨੂੰ ਕਈਆਂ ਨੇ ਉੱਧਰ ਮੁੰਡੇ ਨੇ ਕਿਹਾ।
ਆਹ ਇੱਦਾਂ ਦੀ ਉੱਧਰ ਲੱਗ ਜਾਂਦੀ ਤਾਂ ਸਹੀ ਰਹਿਣੀ ਸੀ।
ਚੱਲ ਲੈ ਆਵਾਂਗੇ ਇੱਕ, ਇਹ ਬਦਲਾ ਕੇ ਲਾ ਦਿਆਂਗੇ, ਉਹ ਲਾ ਲਵਾਂਗੇ।
ਇਹ ਸਾਲੀ ਕਾਲੀ ਆ, ਦੂਈ ਆ ਲਾਲ ਵਾ। ਮਾੜੀ ਤਾਂ ਹੈ ਨਹੀਂ ਇਹ।
ਵਧੀਆ ਹੀ ਹੈ।
ਹੈਂ?
ਵਧੀਆ ਹੀ ਹੈ ਵੀ।
ਮੁੰਡੇ ਦੀ ਚੜ੍ਹਾਈ।
ਸਿੱਧੂ ਮੂਸੇ ਵਾਲਾ ਫੇਰ ਨਹੀਂ।
ਨਾ ਮਜ਼ੇ ਦਾ ਵੀ ਬੋਲੀ ਜਾਣਾ।
ਚਮਕਾ ਕੇ ਲਾ ਦੇਣਾ, ਚਮਕਾ।
ਇਹ ਤੇਰੇ ਨਾਲ ਤਾਂ ਕੀ ਫੈਕਟਰੀ ਨੂੰ ਆਪੇ
ਲਾ ਲੈਣੇ।
ਹਾਂ, ਨਹੀਂ ਖੇਡਦੇ ਹੀ ਆ ਸੜਕ ਤੇ।
ਚਮਕਾ ਦੇਣਾ ਸੀ।
ਲਿਸ਼ਕੋਰਾ ਮਾਰਨ ਲੱਗਾ ਨਹੀਂ ਇੱਧਰ ਪਿਛਲੀ ਸਾਈਡ ਦੇਖ ਹੁਣ।
ਲਿਸ਼ਕੋਰਾਂ ਤਾਂ ਪੂਰੀਆਂ ਮਾਰਦਾ।
ਰੀਝਾਂ ਲਾ ਲਾ ਕੇ ਐਨ ਤਸੱਲੀ ਕਰਾ ਦੇਣੀ।
ਨਾ ਠਾਲਤਾ ਹੋਣਾ। ਹਾਂ, ਠਾਲਤਾ ਹੋਣਾ।
ਨਹੀਂ, ਉੱਥੇ ਹੋਣਾ। ਉਹ ਬੇਬੀ ਕੋਟੀ ਕਰਨੀ।
ਹੋਰ ਦੱਸ ਇੱਧਰੋਂ ਕਿਹੜੀ ਚੀਜ਼ ਤੇ ਰਹਿੰਦੀ ਨਹੀਂ ਕਿਤੇ? ਹੌਰਨ ਰਹਿੰਦੇ ਯਾਰ, ਹੌਰਨ ਚਮਕਾਤਾ ਮਾੜਾ ਜਿਹਾ। ਇੱਕ ਧੁੱਪ ਘਟ ਗਈ, ਨਹੀਂ ਤਾਂ ਚਮਕਾ ਤਾਂ ਹੋਰ ਵੀ ਦੇਣੀ ਸੀ।
ਸ਼ਾਮ ਦਾ ਟਾਈਮ ਆ, ਜੇ ਦੁਪਹਿਰ ਦਾ ਹੁੰਦਾ, ਦੁਪਹਿਰੇ ਉਧਰ ਨੂੰ ਚੱਲ ਗਿਆ ਕਰਕੇ ਸੀਗਾ। ਜੇ ਗਰਿਆਂ ਨੂੰ ਨਾ ਜਾਂਦੇ ਤਾਂ ਫੇਰ ਤਾਂ ਚੱਲ ਦੁਪਹਿਰ ਨੂੰ ਹੋ ਜਾਣਾ ਸੀ।
ਥੋੜਾ ਜਿਹਾ ਧੁੱਪ ਘੱਟ ਆ, ਧੁੱਪ ਕਰਕੇ ਥੋੜਾ ਜਿਹਾ ਪੈਂਦਾ ਕੰਮ।
ਇੱਕ ਅੱਧੇ ਟਾਇਰ ਪਾਉਣੇ ਆ 14 ਦੇ, ਜਾਂ ਮਿਲ ਗਏ ਤਾਂ ਉਦੋਂ ਫੇਰ ਪਾ ਦੇਣੇ ਆ।
ਉਹਨੂੰ ਕਿਹਾ ਤਾਂ ਹੈ ਵੀ ਲੈ ਦੇ, ਉਹ ਕਹਿੰਦਾ ਸੀਗਾ ਮੈਂ ਜਦੋਂ ਆ ਗਿਆ ਮੈਂ ਤੈਨੂੰ ਫੋਨ ਕਰ ਦੂੰਗਾ। ਮੀਟਿੰਗ ਇੱਧਰ ਚੱਲਦੀ ਹੈ ਮੋਦੀ ਹੁਣਾਂ ਦੀ, ਕਦੀ ਕਿਸੇ ਨਾਲ, ਕਦੀ ਕਿਸੇ ਦੀ ਗੱਲ ਛੇੜ ਲੱਗੇ ਆ। ਮੀਟਿੰਗਾਂ ਚੱਲਦੀਆਂ ਪੂਰੀਆਂ ਇੱਧਰ।
ਉੱਲੂ, ਉੱਲੂ।
ਇਹਦੇ ਅੱਖਾਂ ਚਮਕਾ ਦਿੰਦੇ ਆ ਨਾ।
ਚਾਹੀਦੀਆਂ ਉੱਲੂ ਦੀ ਅੱਖਾਂ ਚਮਕਾਉਣੀਆਂ।
ਪਾਲਿਸ਼ ਵੀ ਵਧੀਆ ਯਾਰ, ਮੈਲ ਚੱਕ ਦਿੰਦੀ, ਤਾਂ ਸਾਨੂੰ ਕੱਢ ਦਿੰਦੀ ਆ। ਆਹ ਨਾਲ ਹੀ ਆਹ ਦੇਖ ਮਿੱਟੀ ਨਿਕਲ ਯਾਰ। ਆਹ ਦੇ ਲੈ, ਮਿੱਟੀ ਉੱਤੇ ਕੱਢਦੀ ਆ, ਆਹ ਲੈ। ਆਹ ਮਿੱਟੀ ਪਤਾ ਲੱਗਦਾ ਸੀ ਦੇਖਣ ਨੂੰ ਮਿੱਟੀ ਹੈਗੀ ਜਾਂ ਨਹੀਂ ਆ, ਇੰਨੀ ਪਾਲਿਸ਼ ਵਧੀਆ, ਲੈ ਮਿੱਟੀ ਝੱਟ ਕੱਢ ਦਿੰਦੀ ਆ।
ਉਹ ਸਹੀ ਆ।
ਚੱਕ ਦਿੰਦੀ ਆ ਕੱਢ ਕੇ ਵਿੱਚੋਂ ਪੂਰੇ ਰੂਮ।
ਸਾਫ਼ ਕਰ ਦਿੰਦੀ ਪੂਰਾ, ਚਮਕਾ ਦਿੰਦੀ ਆ।
ਆ ਇੱਧਰ ਹੁਣ ਥੋੜਾ ਜਿਹਾ ਲਾਇਸੈਂਸਰ ਦੀ ਰਹਿੰਦੀ ਆ, ਇਹ ਕਰਦੇ ਇੱਧਰ। ਥੋੜੀ ਜਾਲੀ ਕਰਕੇ ਥੋੜਾ ਜਿਹਾ।
ਚੱਲ ਵਿੱਚੋਂ ਤਾਂ ਗੱਲ ਫੇਰ ਰਹਿਣ ਦੇ, ਬਾਹਰ ਜਾਲੀ ਜਾਲੀ ਤੇ ਮਾਰ ਦੇ, ਹੱਥ ਤੇ ਫਿਰ ਜਾਣੀ ਨਹੀਂ ਤਾਂ ਮੁੜ ਕੇ।
ਦਾਗ ਜਿਹਾ ਪੈ ਕਰਕੇ ਮੈਂ ਕਿਹਾ ਚੱਕ ਹੋ ਜਾਣਗੇ। ਆਪਾਂ ਹੁਣ ਅਗਲੇ ਵਲੌਗ 'ਚ ਮਿਲਦੇ ਆਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ, ਲਾਈਕ ਜ਼ਰੂਰ ਵੀਡੀਓ ਨੂੰ ਕਰਿਓ। ਸਤਿ ਸ੍ਰੀ ਅਕਾਲ ਜੀ।